ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ 2 ਮਹੀਨੇ ਬਾਅਦ ਦੀ ਘਟਨਾ ਹੈਗੀ ਹੈ। ਮੋਗਾ ਵਿਧਾਇਕ ਬੀਬਾ ਅਮਨਦੀਪ ਅਰੋੜਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਦੋਸ਼ ਲਾਏ ਸੀ ਕਿ ਸਤਨਾਮ ਸਿੰਘ ਨਾਂ ਦਾ ਵਿਅਕਤੀ ਮੇਰਾ ਪੀਏ ਬਣ ਕੇ ਲੋਕਾਂ ਨੂੰ ਡਰਾਉਂਦਾ ਧਮਕਾਉਂਦਾ ਹੈ। ਉਹਦੇ ਵਿੱਚ ਉਸ ਤੋਂ ਬਾਅਦ ਸਤਨਾਮ ਸਿੰਘ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ, ਆਪਦਾ ਸਪਸ਼ਟੀਕਰਨ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਉਹਨੇ ਮਾਨਯੋਗ ਅਦਾਲਤ ਵਿੱਚ ਆਪਣਾ, ਕੋਰਟ ਵਿੱਚ ਆਪਣਾ ਇਨਸਾਫ ਲੈਣ ਲਈ ਦਰਵਾਜ਼ਾ ਖੜਕਾਇਆ, ਜਿਹਦੇ ਵਿੱਚ 2 ਸਾਲ ਦਾ ਟ੍ਰਾਇਲ ਚੱਲਿਆ, ਪੱਤਰਕਾਰਾਂ ਦੀਆਂ ਗਵਾਹੀਆਂ ਹੋਈਆਂ, ਹੋਰ 20 ਸਬੂਤ ਕੋਰਟ ਵਿੱਚ ਉਹਨੇ ਪੇਸ਼ ਕੀਤੇ ਤੇ 2 ਸਾਲ ਦੇ ਟ੍ਰਾਇਲ ਤੋਂ ਬਾਅਦ ਜਿਹੜਾ ਹੈਗਾ ਇਹ ਜਿਹੜੀ ਪ੍ਰਿੰਸੀਪਲ ਸੰਦੀਪ ਕੌਰ ਬਰਾੜ ਸੀਗੀ, ਉਹ ਲਗਾਤਾਰ ਅਦਾਲਤ ਵਿੱਚ ਪੇਸ਼ ਨਹੀਂ ਹੋ ਰਹੀ ਸੀਗੀ। ਅਦਾਲਤ ਨੇ ਸਖਤ ਰੁਖ ਅਪਣਾਉਂਦੇ ਹੋਏ ਉਹਨੂੰ PO ਕਰਾਰ ਕਰ ਦਿੱਤਾ ਗਿਆ ਹੈਗਾ ਏ। ਔਰ ਮੈਂ ਮਾਨਯੋਗ ਅਦਾਲਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਏ ਤੇ ਔਰ ਜਿਨ੍ਹਾਂ ਨੇ ਇੱਕ ਨਿਆਂ ਸਭ ਲਈ ਬਰਾਬਰ ਹੈ, ਇਸ ਲਈ ਮੈਂ ਮਾਨਯੋਗ ਅਦਾਲਤ, ਮੋਗਾ ਅਦਾਲਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਮੈਨੂੰ ਇਨਸਾਫ ਦੀ ਬੜੀ ਵੱਡੀ ਆਸ ਹੋਰ ਜਾਗੀ ਹੈ। ਮੈਨੂੰ ਪਤਾ ਕਿ ਇਹਦੇ ਇਨਸਾਫ ਦੀ ਜਿਹੜਾ ਹੈਗਾ ਏ ਹਲਕਾ ਵਿਧਾਇਕ ਦੇ ਖਿਲਾਫ ਵੀ ਪੂਰੀ ਕਾਰਵਾਈ ਹੋਵੇਗੀ। ਧੰਨਵਾਦ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ 2 ਮਹੀਨੇ ਬਾਅਦ ਦੀ ਘਟਨਾ ਹੈਗੀ ਹੈ। ਮੋਗਾ ਵਿਧਾਇਕ ਬੀਬਾ ਅਮਨਦੀਪ ਅਰੋੜਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਦੋਸ਼ ਲਾਏ ਸੀ ਕਿ ਸਤਨਾਮ ਸਿੰਘ ਨਾਂ ਦਾ ਵਿਅਕਤੀ ਮੇਰਾ ਪੀਏ ਬਣ ਕੇ ਲੋਕਾਂ ਨੂੰ ਡਰਾਉਂਦਾ ਧਮਕਾਉਂਦਾ ਹੈ। ਉਹਦੇ ਵਿੱਚ ਉਸ ਤੋਂ ਬਾਅਦ ਸਤਨਾਮ ਸਿੰਘ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ, ਆਪਦਾ ਸਪਸ਼ਟੀਕਰਨ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਉਹਨੇ ਮਾਨਯੋਗ ਅਦਾਲਤ ਵਿੱਚ ਆਪਣਾ, ਕੋਰਟ ਵਿੱਚ ਆਪਣਾ ਇਨਸਾਫ ਲੈਣ ਲਈ ਦਰਵਾਜ਼ਾ ਖੜਕਾਇਆ, ਜਿਹਦੇ ਵਿੱਚ 2 ਸਾਲ ਦਾ ਟ੍ਰਾਇਲ ਚੱਲਿਆ, ਪੱਤਰਕਾਰਾਂ ਦੀਆਂ ਗਵਾਹੀਆਂ ਹੋਈਆਂ, ਹੋਰ 20 ਸਬੂਤ ਕੋਰਟ ਵਿੱਚ ਉਹਨੇ ਪੇਸ਼ ਕੀਤੇ ਤੇ 2 ਸਾਲ ਦੇ ਟ੍ਰਾਇਲ ਤੋਂ ਬਾਅਦ ਜਿਹੜਾ ਹੈਗਾ ਇਹ ਜਿਹੜੀ ਪ੍ਰਿੰਸੀਪਲ ਸੰਦੀਪ ਕੌਰ ਬਰਾੜ ਸੀਗੀ, ਉਹ ਲਗਾਤਾਰ ਅਦਾਲਤ ਵਿੱਚ ਪੇਸ਼ ਨਹੀਂ ਹੋ ਰਹੀ ਸੀਗੀ। ਅਦਾਲਤ ਨੇ ਸਖਤ ਰੁਖ ਅਪਣਾਉਂਦੇ ਹੋਏ ਉਹਨੂੰ PO ਕਰਾਰ ਕਰ ਦਿੱਤਾ ਗਿਆ ਹੈਗਾ ਏ। ਔਰ ਮੈਂ ਮਾਨਯੋਗ ਅਦਾਲਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਏ ਤੇ ਔਰ ਜਿਨ੍ਹਾਂ ਨੇ ਇੱਕ ਨਿਆਂ ਸਭ ਲਈ ਬਰਾਬਰ ਹੈ, ਇਸ ਲਈ ਮੈਂ ਮਾਨਯੋਗ ਅਦਾਲਤ, ਮੋਗਾ ਅਦਾਲਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਮੈਨੂੰ ਇਨਸਾਫ ਦੀ ਬੜੀ ਵੱਡੀ ਆਸ ਹੋਰ ਜਾਗੀ ਹੈ। ਮੈਨੂੰ ਪਤਾ ਕਿ ਇਹਦੇ ਇਨਸਾਫ ਦੀ ਜਿਹੜਾ ਹੈਗਾ ਇਹ ਹਲਕਾ ਵਿਧਾਇਕ ਦੇ ਖਿਲਾਫ ਵੀ ਪੂਰੀ ਕਾਰਵਾਈ ਹੋਵੇਗੀ। ਧੰਨਵਾਦ।